ਕੁਲਵਿੰਦਰ ਕੌਰ ਮੇਰਾ ਨਾਮ ਆ।
ਕੀ ਹੋਇਆ?
ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਮ, ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮਹੱਲੇ ਦੇ ਸਿਰ ਤੇ।
ਠੀਕ ਹੈ।
ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ, ਪੰਦਰਾਂ ਸੋਲਾਂ ਵੀਹ ਮੁੰਡੇ ਆਏ ਆ, ਉਹਦੇ ਗਲ ਪੈ ਗਏ। ਭਈਏ ਆ ਉਹ, ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ। ਵੇਖੋ ਭਈਏ ਮੁੰਡੇ ਆ, ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ। ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਝਗੜਾ ਹੋਇਆ, ਦਸਤਾਰ ਲੱਥੀ ਕਿ ਦਸਤਾਰ ਲਾ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ, ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ।
ਅੱਛਾ, ਲਾ ਕੇ।
ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ, ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਕਿੰਨੇ ਕੁ ਬੰਦੇ ਆਏ ਸੀ ਜੋ ਜਿੰਨਾ ਵੱਲੋਂ?
ਪੰਦਰਾਂ ਸੋਲਾਂ ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ?
ਅਮਰਜੀਤ ਕੌਰ, ਰਾਮਨਗਰ ਕਲੋਨੀ ਦੇ AMRITSAR.
ਤੇ ਕੀ ਗੱਲ ਕੀ ਹੋਈ ਹੈ?
ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਵਿਚਾਰੇ ਬੱਚੇ, ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ, ਜਿਨ੍ਹਾਂ ਨੇ ਆਣ ਕੇ ਉਹਨਾਂ ਨੂੰ ਢਾਹ ਲਿਆ, ਉਹਨਾਂ ਦੀਆਂ ਦਸਤਾਰਾਂ ਵੀ ਨਾਲ ਲੈ ਗਏ, ਬਹੁਤ ਕੁੱਟਮਾਰ ਕੀਤੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਇਹਨਾਂ ਦੇ ਜਿਹੜਾ ਬਾਇਓਡਾਟਾ ਇਹਨਾਂ ਦਾ ਚੈੱਕ ਕੀਤਾ ਜਾਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਚੈੱਕ ਕੀਤੇ ਜਾਣ ਇੱਥੋਂ, ਤੇ ਇਹ ਜੇ ਜਿਹਦੇ ਆਧਾਰ ਕਾਰਡ ਨੇ, ਜਿਹੜਾ ਕੋਈ ਆਪਣਾ ਪੂਰਾ ਸਬੂਤ ਨਹੀਂ ਦਿੰਦਾ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਅੱਜ ਗੱਲ ਕਿੱਥੋਂ ਦੇ ਰਹਿਣ ਵਾਲੇ?
ਦੀਪ ਸਿੰਘ ਜੀ, ਰਾਮਨਗਰ ਕਲੋਨੀ।
ਤੇ ਕੀ ਗੱਲ ਹੋਈ ਭਾਜੀ?
ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ ਤੇ ਮੈਂ ਚਾਰ ਪੰਜ ਦਿਨਾਂ ਦਾ ਚੰਡੀਗੜ੍ਹ ਹੈਗਾ, ਫੋਟੋ ਸ਼ੂਟ ਦਾ ਮੇਰਾ ਕੰਮ ਜੇ, ਤੇ ਚਾਰ ਪੰਜ ਦਿਨ ਦਾ ਚੰਡੀਗੜ੍ਹ ਹੀ ਅੱਜ ਆਇਆ ਸੀ ਤੇ ਮੈਂ ਕਿਹਾ ਘਰੇ ਗੇੜਾ ਮਾਰ ਕੇ ਆਵਾਂ। ਅੱਜ ਤੋਂ ਤੱਕ ਐਕਟਿਵਾ ਤੇ ਗਿਆ ਆ ਤੇ ਚਾਰ ਕੁ ਮੁੰਡੇ ਹੈਗੇ ਮੋਟਰਸਾਈਕਲ ਤੇ, ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਵੀ ਗਿਆਨੀ ਕੀ- ਕੀ ਕਿੱਦਾਂ? ਮੈਂ ਕਿਹਾ ਭਰਾ ਮੇਰਾ ਨਾਂ ਹੈਗਾ, ਤੂੰ ਨਾਂ ਲੈ ਲਾ। ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਅੱਗੋਂ ਅੱਗੋਂ ਤੇ ਕਿਤੇ ਚਪੇੜਾਂ ਸੁੱਟਣ ਡਿਆ ਪਿਆ ਮੇਰੇ। ਭਾਜੀ ਪਹਿਲਾਂ ਉਹ ਸੁੱਟਣ ਡਿਆ ਪਿਆ, ਫਿਰ ਦੋ ਤਿੰਨ ਮੁੰਡੇ ਮੈਨੂੰ ਹੋਰ ਪਏ, ਤਿੰਨ ਜਿਹੜੇ ਹੈਗੇ ਸੀ।
ਕੋਈ ਰੰਜਿਸ਼ ਜਾਂ ਕਿਸ ਤਰ੍ਹਾਂ ਕੀ?
ਭਾਜੀ ਕੁਛ ਵੀ ਨਹੀਂ ਹੈਗਾ, ਮੈਂ ਤੇ ਰਹਿੰਦਾ ਹੀ ਨਹੀਂ ਮਹੱਲੇ 'ਚ।
ਉਸ ਤਰ੍ਹਾਂ ਤੇ ਚੰਡੀਗੜ੍ਹ ਰਹਿਣਾ, ਕੋਈ ਝਗੜਾ ਝੁਗੜਾ ਹੋਇਆ ਤੁਹਾਡਾ?
ਕੁਛ ਨਹੀਂ ਹੋਇਆ ਭਾਜੀ।
ਉਹ ਅੱਜ ਯਕਦਮ ਹੀ ਝਗੜਾ
ਯਕਦਮ ਹੀ ਮਤਲਬ ਕਿ ਉਹ ਨਾ ਪੰਜਾਬੀਆਂ ਦੇ ਵੈਰ ਪੈਣ ਡੇ ਆ ਭਾਈ, ਇਹ ਆ ਜਿਹੜੇ ਪ੍ਰਵਾਸੀ ਹੈਗੇ ਆ।
ਸਾਰੇ ਭਈਏ ਇੱਕ ਪੰਜਾਬੀ?
ਸਾਰੇ ਭਈਏ ਸੀ ਭਾਜੀ।
ਤਾਂ ਐਕਟਿਵਾ ਤੋੜੀ ਹੈ?
ਆ ਐਕਟਿਵਾ ਵੀ ਤੋੜੀ ਜੇ।
ਉਸ ਹਥਿਆਰ ਹੈਗਾ ਜੀ?
ਹੈ ਹਥਿਆਰ ਅਹ, ਚਾਰ ਪੰਜ ਉਹਨਾਂ ਕੋ, ਮਤਲਬ ਕਿ ਜਿਹੜੇ ਬੰਦੇ ਮੈਂ ਤੁਹਾਨੂੰ ਦੱਸਦਾ ਨਾ, ਜਿੱਦਾਂ ਉਹਨਾਂ ਨੇ ਮੈਨੂੰ ਸੁੱਟਿਆ, ਮੈਂ ਅੱਗੋਂ ਗਲ ਪੈਣ ਨੂੰ ਆਇਆ ਕਿ ਦਸਤਾਰ ਨੂੰ ਹੱਥ ਲੱਗਾ, ਮੈਂ ਅੱਗੋਂ ਗਲ ਪੈਣ ਨੂੰ ਆਇਆ ਤੇ ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ ਸਤਾਰਾਂ ਤੋਂ ਵੀਹ ਜਣੇ ਹੈਗੇ ਸੀ, ਜਿੰਨਾਂ ਕੋਲ ਸਾਰਿਆਂ ਕੋਲ ਕਿਰਪਾਨਾਂ ਹੈਗੀਆਂ।
ਅੱਛਾ, ਤੁਸੀਂ ਉਸ ਤਰ੍ਹਾਂ ਚੰਡੀਗੜ੍ਹ ਰਹਿੰਦੇ ਹੋ ਉਸ ਤਰ੍ਹਾਂ?
ਕਿਰਪਾਨਾਂ। ਨਹੀਂ, ਮੈਂ ਇੱਥੋਂ ਦਾ ਹੀ ਰਹਿੰਦਾ ਆ, ਕੰਮ ਮੇਰਾ ਚੰਡੀਗੜ੍ਹ ਦਾ ਹੈ।
ਤੇ ਤੇ ਜਿਹੜੀ ਕਹਿੰਦੇ ਦਸਤਾਰ ਲੱਥੀ, ਝਗੜੇ ਦੇ ਦੌਰਾਨ ਲੱਥੀ ਹੈ ਜਾਂ ਜਾਣ ਕੇ ਲਾਈ?
ਹਾਂਜੀ, ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਥੀ ਹੈ, ਜਾਣ ਕੇ ਵੀ ਕਹਿ ਲਓ ਤੇ ਝਗੜੇ- ਝਗੜੇ ਦੇ ਦੌਰਾਨ।
ਦੋਵੇਂ ਭਰਾ ਸਰਦਾਰ?
ਹਾਂਜੀ, ਦੋਵੇਂ ਭਰਾ ਸਰਦਾਰ ਅਸੀਂ।
ਹੁਣ ਦਸਤਾਰ ਕਿੱਥੇ ਤੁਹਾਡੀ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ, ਦਸਤਾਰ ਅਸੀਂ ਸਾਰੇ ਲੱਭੇ ਤੇ ਕਿਤੇ ਨਹੀਂ ਲੱਭੀ।
ਤੁਹਾਨੂੰ ਕੀ ਸਮਝਦਾ ਰਹਿ ਗਏ ਨਾ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਹਾਂ, ਨਾਲ ਲੈ ਗਏ।
ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਹਾਂ ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।